Navjot Sidhu ਵੀ ਚੱਲ ਪਿਆ ਅੱਜ ਕੱਲ੍ਹ, ਮੈਨੂੰ ਲੱਗਦਾ ਉਹ ਵੀ ਅਗਲਾ ਬਦਲਾਅ ਤੁਹਾਨੂੰ ਉਹ ਵੀ ਕਹੂਗਾ ਆਪਾਂ ਫਿਰ ਤੋਂ ਪੰਜ ਸਾਲ ਦੇ ਦਿਓ, ਕੋਈ ਗੱਲ ਨਹੀਂ, ਜਿੱਥੇ ਐ ਲੁੱਟੀ ਜਾ ਰਹੇ ਹੋਰ ਲੁਟਾ ਲਓ। ਬਰਬਾਦ ਆਪਾਂ ਹੋ ਜਾਂਗੇ, ਆਪਣੀਆਂ ਪੀੜ੍ਹੀਆਂ ਨੂੰ ਕੀ ਜਵਾਬ ਦੇਵਾਂਗੇ? ਦਸ ਸਾਲ ਹੋ ਗਏ, ਇੱਕ ਇੱਟ ਨਹੀਂ ਦਿਖੀ, ਸੜਕਾਂ ਟੁੱਟੀਆਂ ਪਈਆਂ, ਬੁਰਾ ਹਾਲ ਹੈ। ਮੈਨੂੰ ਕਿਤੇ ਕਿਤੇ ਰੋਣਾ ਆਉਂਦਾ ਜਦੋਂ ਮੈਂ ਦਰਬਾਰ ਸਾਹਿਬ ਜਾਂਦਾ, ਮੱਥਾ ਟੇਕਣ। ਵਿਰਾਸਤੇ ਮਾਰਗ ਇੰਨੀ ਸੋਹਣੀ ਬਣਾਈ ਸੀ, ਅੱਜ ਦੇਖੋ ਕੂੜਾ ਪਿਆ, ਸਫਾਈ ਹੈ ਨਹੀਂ, ਲਾਈਟਾਂ ਬੰਦ ਹੈ। ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਇੰਨਾ ਖੂਬਸੂਰਤ ਬਣਾਇਆ ਸੀ, ਸੜਕਾਂ ਟੁੱਟ ਗਈਆਂ, ਰੇਲਿੰਗਾਂ ਟੁੱਟ ਗਈਆਂ, ਬੂਟੇ ਸੁੱਕ ਗਏ। ਅੱਜ ਦੇਖਦੇ ਹਾਂ ਜਿਹੜੀ ਐਡੇ ਪਿੰਡਾਂ ਦੀਆਂ ਸੜਕਾਂ ਅੱਜ ਤੱਕ ਰਿਪੇਅਰ ਨਹੀਂ ਹੋਈਆਂ, ਟੁੱਟੀਆਂ ਪਈਆਂ, ਨਾ ਬਣਨੀਆਂ। ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਆਹ ਝਾੜੂ ਵਾਲਿਆਂ ਨੇ ਅਗਲੇ ਤਿੰਨ ਸਾਲ ਇਹਨਾਂ ਦਾ ਉਮੀਦ ਛੱਡ ਦਿਓ, ਇੱਕ ਰੁਪਿਆ ਗ੍ਰਾਂਟ ਨਹੀਂ ਆਉਣੀ। ਜਿਹੜਾ ਕੁਛ ਆਊਗਾ, ਜੇ ਆਇਆ ਵੀ, ਉਹ ਫਾਈਨੈਂਸ ਕਮਿਸ਼ਨ ਨਹੀਂ ਆਉਂਦਾ ਹਰ ਪਿੰਡ ਨੂੰ ਆਟੋਮੈਟਿਕ, ਜਿਹੜਾ ਪੰਜਾਬ ਸਰਕਾਰ ਨਾਲ ਉਹਦਾ ਕੁਛ ਨਹੀਂ ਹੈ, ਉਹ ਭਾਵੇਂ ਥੋੜਾ ਜਿਹਾ ਆ ਜਾਏ, ਪਰ ਜਿਹੜੇ ਨਜ਼ਾਰੇ ਸੀ, ਜਿਹੜੇ ਚਾਅ ਨਾਲ ਅਕਾਲੀ ਦਲ ਲੀਡਰਸ਼ਿਪ, ਅਕਾਲੀ ਤੁਹਾਡੇ ਨਾਲ ਬਹਿੰਦੇ ਸੀ, ਤੁਹਾਡੇ ਨਾਲ ਗੱਲ ਕਰਦੇ ਸੀ, ਤੁਹਾਡੀਆਂ ਮੁਸ਼ਕਲਾਂ ਹੱਲ ਕਰਦੇ ਸੀ, ਉਹ ਜਿਹਾ ਮਾਹੌਲ ਅਗਲੇ ਤਿੰਨ ਸਾਲ ਨਹੀਂ ਆਉਣਾ, ਨਾ ਪਿਛਲੇ ਸੱਤ ਸਾਲ ਰਿਹਾ ਹੈ। ਦੇਖੋ ਰਣੀਕੇ ਸਾਹਿਬ ਵੱਡੇ ਬਾਦਲ ਸਾਹਿਬ ਦੇ ਬਹੁਤ ਪੁਰਾਣੇ ਸਾਥੀ ਹੈ, ਹਲੇ ਵੀ ਮੈਂ ਰੋਜ਼ ਦੇਖਦਾ, ਹੁਣ ਮੈਨੂੰ ਟੀਵੀ ਦੇਖਦਾ, ਪਿੰਡ ਪਿੰਡ ਰਹਿੰਦੇ ਆ, ਤੁਹਾਡੇ ਵਿੱਚ ਵਿਚਰਦੇ ਆ। ਹੁਣ ਤੁਹਾਡੇ ਇੱਥੇ ਕੌਣ ਹੈ ਝਾੜੂ ਵਾਲਾ ਜਿੱਤੇ?
ਉਹ ਜਿਹੜੇ ਉਹ ਉਹਦਾ ਏ ਡੀ ਸੀ ਰਿਟਾਇਰ ਹੈ ਮੁੰਡਾ ਰਮਦਾਸ ਸਾਹਿਬ, ਜਿਸ ਜਸਵਿੰਦਰ ਨਹੀਂ।
ਕਿਹੜਾ ਕਿਤੇ ਆਉਂਦਾ ਕਿਤੇ ਆ ਝਾੜੂ ਵਾਲਾ ਕਿਤੇ ਆਏ ਆ ਤੁਹਾਡੇ ਪਿੰਡਾਂ? ਇੱਕ ਦੱਸਿਓ, ਉਹ ਝਾੜੂ ਵਾਲਿਆਂ ਦੀ ਬਿਮਾਰੀ ਖਤਮ ਹੋਈ ਕਿ ਨਹੀਂ? ਜੇ ਹੱਥ ਖੜੇ ਕਰ ਦੋ ਜੇ ਹੋਊਗੀ ਖਤਮ। ਹੋ ਗਈ ਹੈ ਪਿੰਡਾਂ 'ਚ। ਆਹ ਤਾਂ ਹੋਣਾ ਛੋਟੀ ਮੋਟੀ ਬੂਟੀ ਵੀ ਨਾ ਰਹੇ ਇਹਨਾਂ ਦੀ। ਉਹ ਮਹੀਨਿਆਂ 'ਚ ਪਾਰਲੀਮੈਂਟ ਇਲੈਕਸ਼ਨ ਆ ਗਿਆ, ਮੈਨੂੰ ਲੱਗਦਾ ਮਾਰਚ ਦੇ ਮਹੀਨੇ 'ਚ। ਜੇ ਇਹਨਾਂ ਨੂੰ ਬੰਦਾ ਬਣਾਉਣਾ, ਇਹਨਾਂ ਤਿੰਨ ਸਾਲ ਥੋੜੇ ਮੋਟੇ ਸੌਖੇ ਟੱਪਣੇ ਨਾ, ਇਹਨਾਂ ਨੂੰ ਝਟਕਾ ਦੇ ਦਿਓ, ਝਟਕਾ ਦੇ ਦਿਓ ਤੇ ਦਿਖਾ ਦਿਓ ਜੇ ਅਸੀਂ ਬਾਨਵੇਂ ਸੀਟਾਂ ਜਿਤਾ ਕੇ ਤੁਹਾਨੂੰ ਸਰਕਾਰ ਬਣਾ ਸਕਦੇ ਆ ਤੇ ਤੇਰਾਂ ਕੇ ਵੀ ਦਿਖਾ ਸਕਦੇ ਆ। ਜੇ ਆਹ ਤੁਸੀਂ ਧੋਖਾ ਦਿਓਗੇ, ਆਹ ਹਰਸ਼ ਤਰੀਕ ਨੂੰ ਅਸੀਂ ਯਾਤਰਾ ਤੇ ਸ਼ੁਰੂ ਹੋ ਰਹੇ ਹਾਂ, ਅਕਾਲੀ ਦਲ ਸਮੁੱਚਾ ਅਟਾਰੀ ਤੋਂ ਸ਼ੁਰੂ ਹੋ ਰਿਹਾ, ਤੁਹਾਡੇ ਹਲਕੇ ਤੋਂ ਸ਼ੁਰੂ ਹੋ ਰਹੀ ਹੈ ਯਾਤਰਾ ਪਹਿਲੀ ਤਰੀਕ ਨੂੰ। ਲਗਾਤਾਰ ਇੱਕ ਸੌ ਸਤਾਰਾਂ ਹਲਕਿਆਂ 'ਚ ਮੈਂ ਜਾਊਂਗਾ, ਤੁਹਾਡੇ ਹਲਕੇ ਤੋਂ ਸ਼ੁਰੂ ਹੋ ਰਿਹਾ ਹੈ। ਤੁਹਾਨੂੰ ਆਸ ਕਰਦਾ ਕਿ ਤੁਹਾਡੇ ਹਲਕੇ ਤੋਂ ਸ਼ੁਰੂਆਤ ਬਹੁਤ ਵੱਡੀ ਹੋਏ, ਬਹੁਤ ਵੱਡੇ ਪੱਧਰ ਤੇ ਹੋਏ, ਤੁਹਾਨੂੰ ਦੇਖ ਕੇ ਦੂਜੇ ਹਲਕੇ ਕਰਨ। ਆਪਾਂ ਪੰਜਾਬ ਨੂੰ ਬਚਾਉਣਾ, ਆਹ ਫਰਜ਼ ਆਪਣਾ ਹੈ। ਆਹ ਆਹ ਸੋਚ ਨਾ ਭਗਵੰਤ ਮਾਨ ਦੇ ਦਿਲ 'ਚ ਹੈ, ਆਹ ਸੋਚ ਨਾ ਕਾਂਗਰਸੀਆਂ ਦੇ ਦਿਲ 'ਚ ਹੈ, ਕਿਉਂਕਿ ਉਹਨਾਂ ਦਾ ਪੰਜਾਬ ਨਾਲ ਕੁਝ ਨਹੀਂ ਹੈ, ਕੋਈ ਲਗਾਅ ਨਹੀਂ ਹੈ, ਨਾ ਕੇਜਰੀਵਾਲ ਦਾ, ਨਾ ਰਾਹੁਲ ਗਾਂਧੀ ਦਾ ਪੰਜਾਬ ਨਾਲ ਲਗਾਅ ਹੈ। ਜੇ ਸਾਡੇ ਜਾਨ ਪੰਜਾਬ ਸਾਡੀ ਦੇ ਦਿਲ 'ਚ ਹੈ, ਉਹ ਤੁਹਾਡੇ ਅਕਾਲੀ ਦਲ ਦੇ ਦਿਲ 'ਚ ਹੈ, ਤੁਹਾਡੇ ਦਿਲ 'ਚ ਹੈ।